ਗੋਲਡ ਕੋਸਟ ਦੀ ਸੰਗਤ ਨੇ ਵੀ ਪਿਛਲੇ ਸਮੇਂ ਦੇ ਵਿੱਚ ਉਪਰਾਲਾ ਕੀਤਾ। ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਛੋਟੀ ਨਜ਼ਰ ਆ ਸਕਦੀ ਹੈ, ਪਰ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਗੁਰਦੁਆਰਾ ਸਾਹਿਬ ਦੀ ਸਥਾਪਨਾ ਜਿਹੜੀ ਹੈ ਇੱਥੋਂ ਦੀ ਸੰਗਤ ਨੇ ਜਿਹੜੀ ਉਹ ਕਰ ਲਈ ਹੈ।
ਐਤਵਾਰ ਨੂੰ ਇੱਥੇ ਜਿਹੜੇ ਸਾਢੇ ਨੌ ਵਜੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਕੇ ਇੱਕ ਵਜੇ ਤੱਕ ਸਮਾਗਮ ਚੱਲਦੇ ਆ।
ਗੋਲਡ ਕੋਸਟ ਜਾਂ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ, ਕਿਉਂਕਿ ਬ੍ਰਿਸਬੇਨ ਦੇ ਵਿੱਚ ਤਾਂ ਗੁਰੂ ਘਰ ਹੈਗੇ ਨੇ ਨੇੜੇ, ਕਿੰਨੀ ਕੁ ਸੰਗਤ ਪੰਜਾਬੀਆਂ ਦੀ ਹੁਣ ਗਿਣਤੀ ਕਿੰਨੀ ਕੁ ਹੋ ਗਈ ਆ?
ਹਿਸਾਬ ਨਾਲ ਘੱਟੋ ਘੱਟ ਪੰਜ ਤੋਂ ਦਸ ਹਜ਼ਾਰ ਸਿੱਖ ਵਸਦੇ ਨੇ ਗੋਲਡ ਕੋਸਟ।
ਇਹ ਬੱਚਿਆਂ ਨੂੰ ਗੁਰਮਤਿ ਵਿਦਿਆਲੇ ਨਾਲ ਵੀ ਜੋੜ ਰਿਹਾ ਹੈ, ਉਹ ਵੀ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਤੇ ਸੰਗੀਤ ਵੀ ਸਿਖਾਉਂਦੇ ਪਏ, ਖਾਸ ਕਰਕੇ ਪੰਜਾਬੀ ਵਾਸਤੇ ਬੱਚਿਆਂ ਲਈ ਵੀ ਉਪਰਾਲਾ ਕਰ ਚੱਲਦਾ ਪਿਆ ਹੈ।
ਕੀ ਬਾਤ, ਠੀਕ ਹੈ ਜੀ, ਉਪਰਾਲਾ ਕਰ। ਤੁਹਾਨੂੰ ਬੀਬੀਆਂ ਨਾਲ ਮੁਲਾਕਾਤ ਵੀ ਹੋ ਗਈ ਹੋਊਗੀ, ਇੱਕ ਦੂਜੇ ਨਾਲ ਦੁੱਖ ਸੁੱਖ ਫੋਲਣਾ, ਤਾਂ ਸਮਾਜਿਕ ਸਾਂਝ ਵੀ ਬਣਦੀ ਆ ਗੁਰੂ ਘਰ ਆ ਕੇ।
ਹਾਂਜੀ ਹਾਂਜੀ ਬਿਲਕੁਲ ਬਣਦੀ ਆ। ਇੱਥੇ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਕਿ ਸਾਡੇ ਬੱਚਿਆਂ ਦਾ ਜ਼ਿਆਦਾ ਇਨਵੋਲਵਮੈਂਟ ਹੁੰਦੀ ਹੈ, ਦੂਸਰੇ ਬੱਚਿਆਂ ਨੂੰ ਮਿਲਦੇ ਆ, ਆਪਣੇ ਕਲਚਰ ਨੂੰ ਜ਼ਿਆਦਾ ਲਰਨ ਕਰਦੇ।
ਜਦੋਂ ਕੋਈ ਪ੍ਰੋਗਰਾਮ ਹੁੰਦਾ, ਵਿਸਾਖੀ ਹੁੰਦੀ ਆ ਜਾਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੁੰਦਾ, ਪ੍ਰਕਾਸ਼ ਪੁਰਬ ਹੁੰਦਾ, ਦੀਵਾਲੀ ਹੁੰਦੀ ਆ, ਸੰਗਤਾਂ ਦਾ ਕੋਈ ਗਿਣਤੀ ਨਹੀਂ ਹੈ ਵੀ ਕਿੰਨੀਆਂ ਆਉਂਦੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV, ਮੈਂ parmvir singh baath ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਇਸ ਵੇਲੇ ਅਸੀਂ ਦੁਨੀਆ ਦੇ ਖੂਬਸੂਰਤ ਮੁਲਕ ਆਸਟਰੇਲੀਆ ਦੇ ਬਹੁਤ ਖੂਬਸੂਰਤ ਸ਼ਹਿਰ ਗੋਲਡ ਕੋਸਟ ਦੇ ਵਿੱਚ ਹਾਂ। ਗੋਲਡ ਕੋਸਟ ਖੇਡਾਂ ਦੇ ਲਈ ਬੜਾ ਮਸ਼ਹੂਰ ਹੈ। ਇਹਦਾ ਸਮੁੰਦਰੀ ਕੰਢਾ ਜਿਹੜਾ ਉਹ ਬੜਾ ਸ਼ਾਨਦਾਰ, ਸੋਹਣਾ ਸੁਨੱਖਾ ਤੇ ਨਿਖਰਿਆ ਹੋਇਆ। ਤੇ ਇਸ ਗੋਲਡ ਕੋਸਟ ਦੇ ਵਿੱਚ ਹੁਣ ਹੌਲੀ-ਹੌਲੀ ਕਰਕੇ ਪੰਜਾਬੀਆਂ ਦੀ, ਸਿੱਖ ਭਾਈਚਾਰੇ ਦੀ ਜਿਹੜੀ ਗਿਣਤੀ ਹੈ ਉਹ ਵੱਧ ਰਹੀ ਹੈ, ਵਿਕਸ ਰਹੀ ਹੈ, ਮੌਲ ਰਹੀ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਨਾਲ, ਆਪਣੀ ਕਿਰਤ ਦੇ ਨਾਲ ਜਿਹੜੀ ਹੈ ਧਾਕ ਜਮਾਈ ਹੈ, ਤਰੱਕੀਆਂ ਕੀਤੀਆਂ, ਤੇ ਉਹਦੇ ਤੋਂ ਬਾਅਦ ਗੁਰੂ ਸਾਹਿਬ ਦੀ ਜਿਹੜੀ ਹੈ ਉਹ ਛਤਰ ਛਾਇਆ ਦੇ ਹੇਠ ਗੁਰੂ ਘਰਾਂ ਦੇ ਪ੍ਰਬੰਧ ਵੀ ਜਿਹੜੇ ਵੱਡੇ ਕੀਤੇ ਆ। ਸੋ ਗੋਲਡ ਕੋਸਟ ਦੀ ਸੰਗਤ ਨੇ ਵੀ ਪਿਛਲੇ ਸਮੇਂ ਦੇ ਵਿੱਚ ਉਪਰਾਲਾ ਕੀਤਾ। ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਛੋਟੀ ਨਜ਼ਰ ਆ ਸਕਦੀ ਹੈ, ਪਰ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਗੁਰਦੁਆਰਾ ਸਾਹਿਬ ਦੀ ਸਥਾਪਨਾ ਜਿਹੜੀ ਹੈ ਇੱਥੋਂ ਦੀ ਸੰਗਤ ਨੇ ਜਿਹੜੀ ਉਹ ਕਰ ਲਈ ਹੈ। ਤੇ ਮੈਂ ਕਿਉਂਕਿ ਅਚਾਨਕ ਹੀ ਆਇਆ ਸੀ, ਬਹੁਤ ਪਹਿਲਾਂ ਨਹੀਂ ਦੱਸਿਆ ਜਾ ਸਕਿਆ, ਇਸ ਕਰਕੇ ਸੰਗਤ ਦੀ ਕੁਝ ਇੱਕ ਗਿਣਤੀ ਜਿਹੜੀਆਂ ਸ਼ਖਸੀਅਤਾਂ ਇੱਥੇ ਲਗਾਤਾਰ ਗੁਰੂ ਘਰ ਦੇ ਵਿੱਚ ਸਰਗਰਮ ਰਹਿੰਦੀਆਂ ਸੇਵਾਦਾਰ ਦੇ ਤੌਰ ਦੇ ਉੱਤੇ, ਉਹ ਇੱਥੇ ਮੌਜੂਦ ਨੇ। ਕੁਝ ਇੱਕ ਸੇਵਾਦਾਰ ਕਿਉਂਕਿ ਸਮੇਂ ਸਿਰ ਨਹੀਂ ਦੱਸਿਆ ਜਾ ਸਕਿਆ, ਉਹ ਨਹੀਂ ਵੀ ਪਹੁੰਚ ਸਕੇ, ਉਹਨਾਂ ਦੀ ਵੀ ਹਾਜ਼ਰੀ ਨਾਲੋਂ ਨਾਲ ਹੀ ਕਬੂਲ ਕਰਨੀ ਹੈ। ਤੇ ਅੱਜ ਆਪਾਂ ਕੋਸ਼ਿਸ਼ ਕਰਦੇ ਹਾਂ ਗੋਲਡ ਕੋਸਟ ਦੇ ਬਾਰੇ ਜਾਣਕਾਰੀ ਲੈਣ ਦੀ, ਇਸ ਗੁਰੂ ਘਰ ਦੇ ਬਾਰੇ ਜਾਣਕਾਰੀ ਲੈਣ ਦੀ, ਭਵਿੱਖ ਦੀਆਂ ਯੋਜਨਾਵਾਂ ਦੇ ਬਾਰੇ। ਮੈਂ ਸ਼ੁਰੂ ਇੱਧਰਲੇ ਪਾਸੇ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਸਥਾਨ ਜੋ ਆਪ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੋਂ ਪਹਿਲਾਂ ਇੱਕ ਸਥਾਨ ਪਹਿਲਾਂ ਬਣਿਆ ਹੋਇਆ ਸੀਗਾ, ਲੇਕਿਨ ਉਹਨਾਂ ਲੋਕਾਂ ਨੇ ਵੇਚਤਾ ਸੀਗਾ। ਤੇ ਲੇਕਿਨ ਸੰਗਤ ਨੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਬੇਨਤੀਆਂ ਅਰਦਾਸਾਂ ਕੀਤੀਆਂ ਤੇ ਸਾਨੂੰ ਇਹ ਢਾਈ ਪੌਣੇ ਤਿੰਨ ਏਕੜ ਜਗ੍ਹਾ ਜਿਹੜੀ ਸੀ ਇਹ ਮਿਲੀ ਹੈ। ਇਹਦੇ ਇਹ ਅਸੀਂ ਬਾਈ ਨਵੰਬਰ ਨਵੰਬਰ ਵੀਹ ਸੌ ਬਾਈ ਦੇ ਵਿੱਚ ਇਹ ਜੋ ਰਜਿਸਟਰੀ ਹੋ ਗਈ ਸੀਗੀ।
ਇਹ ਕਦੋਂ ਕੁ ਲਈ ਹੈ ਜੀ? ਠੀਕ ਹੈ ਜੀ, ਤਕਰੀਬਨ ਢਾਈ ਸਾਲ ਹੋ ਗਏ।
ਹਾਂਜੀ, ਤੇ ਤੇਈ ਜਨਵਰੀ ਇੱਕ ਨੂੰ ਇੱਕ ਜਨਵਰੀ ਤੇਈ ਨੂੰ ਅਸੀਂ ਪਹਿਲਾ ਪ੍ਰਕਾਸ਼ ਜਿਹੜਾ ਗੁਰੂ ਸਾਹਿਬ ਦਾ ਇੱਥੇ ਕੀਤਾ ਸੀਗਾ।
ਠੀਕ ਹੈ ਜੀ,
ਉਸ ਤੋਂ ਬਾਅਦ ਹੁਣ ਅਸੀਂ ਹਰ ਐਤਵਾਰ ਨੂੰ ਇੱਥੇ ਜਿਹੜੇ ਸਾਢੇ ਨੌ ਵਜੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਕੇ ਇੱਕ ਵਜੇ ਤੱਕ ਸਮਾਗਮ ਚੱਲਦੇ ਆ, ਭੋਗ ਪੈਂਦੇ ਆ, ਗੁਰੂ ਕਾ ਲੰਗਰ ਚੱਲਦੇ ਆ। ਉਪਰੰਤ ਉਸ ਤੋਂ ਬਾਅਦ ਕੋਈ ਹੋਰ ਕੋਈ ਸਪੈਸ਼ਲ ਵੀ ਕਿਸੇ ਨੇ ਕਰਾਉਣਾ ਹੋਵੇ, ਬੱਚੇ ਦਾ ਜਨਮ ਦਿਨ ਆ, ਕੋਈ ਹੋਰ ਖੁਸ਼ੀ ਦਾ ਕਾਰਜ ਹੈ, ਉਹਦੇ ਵਾਸਤੇ ਵੀ ਇੱਥੇ ਗੁਰਦੁਆਰਾ ਸਾਹਿਬ ਵਿੱਚ ਪ੍ਰਕਾਸ਼ ਪ੍ਰੋਗਰਾਮ ਹੁੰਦੇ ਆ। ਘਰਾਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਜਿਹੜੇ ਆ, ਉਹ ਜਦੋਂ ਕਿਸੇ ਨਵਾਂ ਘਰ ਲੈਂਦਾ ਕਿ ਬੱਚੇ ਜਨਮ ਦਿਨ ਕਰਦਾ, ਉਹਦੇ ਵਾਸਤੇ ਵੀ ਜਿਹੜੀ ਉਹ ਸੇਵਾ ਇੱਥੋਂ ਜਾਂਦੀ ਹੈ।
ਜਾਂਦੀ ਹੈ। ਠੀਕ ਹੈ, ਮੈਂ ਵਾਪਸ ਤੁਹਾਡੇ ਕੋਲ ਆਉਂਗਾ ਜੀ। ਸਰਦਾਰ ਸਾਹਿਬ, ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਗੋਲਡ ਕੋਸਟ ਜਾਂ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ, ਕਿਉਂਕਿ ਬ੍ਰਿਸਬੇਨ ਦੇ ਵਿੱਚ ਤਾਂ ਗੁਰੂ ਘਰ ਹੈਗੇ ਨੇ ਨੇੜੇ, ਕਿੰਨੀ ਕੁ ਸੰਗਤ ਪੰਜਾਬੀਆਂ ਦੀ ਹੁਣ ਗਿਣਤੀ ਕਿੰਨੀ ਕੁ ਹੋ ਗਈ ਹੈ ਅੰਦਾਜ਼ਨ? ਕਿਉਂਕਿ ਆਪਣੇ ਕੋਲ ਐਕੂਰੇਟ ਡਾਟਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਹੁਣ ਕਾਫੀ ਗਿਣਤੀ ਆ ਜਾਂ ਕਿਵੇਂ ਹੈ?
ਹਾਂਜੀ, ਕਾਫੀ ਗਿਣਤੀ, ਮੇਰੇ ਹਿਸਾਬ ਨਾਲ ਘੱਟੋ ਘੱਟ ਪੰਜ ਤੋਂ ਦਸ ਹਜ਼ਾਰ ਸਿੱਖ ਵਸਦੇ ਨੇ ਗੋਲਡ ਕੋਸਟ।
ਠੀਕ ਹੈ ਜੀ। ਤੇ
ਹਾਂਜੀ, ਤੇ ਹੋਰ ਵੱਧ ਰਹੇ ਨੇ, ਕਾਫੀ ਸਟੂਡੈਂਟਸ ਆਉਂਦੇ ਨੇ ਤੇ ਰੀਜਨਲ ਏਰੀਆ ਪੈਂਦਾ ਸਟੂਡੈਂਟਸ ਵਾਸਤੇ, ਤਾਂ ਉਹਨਾਂ ਨੂੰ ਕਾਫੀ ਬੈਨੀਫੀਸ਼ੀਅਲ ਹੁੰਦਾ ਕਿ ਪੀਆਰ ਵਾਸਤੇ ਵੀ, ਤੇ ਕਾਫੀ ਲੋਕ ਮੂਵ ਇਨ ਹੋ ਰਹੇ ਨੇ।
ਕਾਲਜ ਯੂਨੀਵਰਸਿਟੀਆਂ ਹੈਗੇ ਨੇ?
ਹਾਂਜੀ, ਯੂਨੀਵਰਸਿਟੀਜ਼ ਕਾਫੀ ਹੈਗੀਆਂ ਗੋਲਡ ਕੋਸਟ।
ਕਾਫੀ ਹੈਗੀਆਂ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ, two two to three big universities. ਹਾਂਜੀ
ਤੇ ਇੱਕ ਮੈਨੂੰ ਥੋੜ੍ਹੀ ਜਿਹੀ ਹੋਰ ਦੱਸ ਦਿਓ ਕਿ ਜੇ ਗੁਰੂ ਘਰ ਦਾ ਜੇ ਐਡਰੈਸ ਕਿਸੇ ਨੂੰ ਦੱਸਣਾ ਹੋਵੇ ਕਿ ਪਤਾ ਕਿੱਥੇ ਕੁ ਹੈ, ਮੰਨ ਲਓ ਕੋਈ ਨਵਾਂ ਵਿਦਿਆਰਥੀ ਆਇਆ ਜਾਂ ਇਲਾਕੇ ਦੇ ਵਿੱਚ ਕੋਈ ਰਹਿੰਦਾ, ਉਹਨੂੰ ਗੁਰੂ ਘਰ ਦਾ ਪਤਾ ਨਹੀਂ ਪਤਾ, ਤਾਂ ਕੀ ਐਡਰੈਸ ਦਈਏ ਆਪਾਂ?
ਹਾਂਜੀ, this is property is ten to twelve Shepparton Road in Helensvale and it's opposite to Movie World.
ਇੱਕ ਵਾਰੀ ਫਿਰ ਦੱਸ ਦਿਓ
ten to twelve Shepparton Road in Helensvale, opposite to Movie World.
ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਜੀ ਗੋਲਡ ਕੋਸਟ ਦੇ ਵਿੱਚ ਜਾਂ ਕਿੰਨਾ ਸਮਾਂ ਹੋ ਗਿਆ ਰਹਿੰਦਿਆਂ ਨੂੰ?
ਮੈਨੂੰ ਤਾਂ ਜੀ ਦੋ ਕੁ ਮਹੀਨੇ ਹੋਏ ਆ, ਇਹ ਮੇਰੇ ਬੇਟਾ ਜੀ ਆ।
ਕਿਆ ਬਾਤ ਹੈ ਜੀ।
ਹਾਂਜੀ, ਮੇਰੇ ਕੋਲ ਘੁੰਮਣ ਆਇਆ।
ਅੱਛਾ, ਦੋ ਮਹੀਨਿਆਂ ਦੇ ਵਿੱਚ ਗੋਲਡ ਕੋਸਟ ਕਿੱਦਾਂ ਦਾ ਲੱਗਾ, ਇੱਥੋਂ ਦੇ ਪੰਜਾਬੀ ਕਿੱਦਾਂ ਦੇ ਲੱਗੇ, ਸੁਭਾਅ ਕਿੱਦਾਂ ਦਾ ਲੱਗਾ ਉਹਨਾਂ ਦਾ?
ਬਹੁਤ ਵਧੀਆ, ਮੈਂ ਤਾਂ ਹਮੇਸ਼ਾ ਗੁਰਦੁਆਰਾ ਕਿਤੇ ਸੇਵਾ ਇਹਨਾਂ ਨਾਲ ਕਰਾਉਣਾ ਆ। ਬਹੁਤ ਵਧੀਆ ਲੋਕ ਮਿਲਣ ਵਰਤਾਂ ਵਾਲੇ ਹੈਗੇ ਆ।
ਕਿਆ ਬਾਤ ਹੈ ਜੀ। ਠੀਕ ਹੈ ਜੀ,
ਬਾਕੀ ਹੁਣ ਸਾਨੂੰ ਇੰਨੀ ਜਾਣਕਾਰੀ ਇਸ ਬਾਰੇ ਹੈ ਨਹੀਂ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਮੈਂ ਇਧਰਲੇ ਪਾਸੇ ਆਉਣਾ ਤੁਹਾਡੇ ਕੋਲ, ਮੈਂ ਸਿੰਘ ਸਾਹਿਬ ਆ ਰਿਹਾ ਦੁਬਾਰਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀ ਆਰਜੀ ਤੌਰ ਤੇ ਆਏ ਹੋਏ ਹੋ?
ਸਤਿ ਸ਼੍ਰੀ ਅਕਾਲ ਜੀ। ਆਰਜੀ ਤੌਰ ਤੇ, ਬਿਲਕੁਲ ਆਰਜੀ ਤੌਰ ਤੇ ਜੀ।
ਠੀਕ ਹੈ ਜੀ। Punjab ਦੇ ਪਿੰਡਾਂ ਦਾ ਮਾਹੌਲ ਦੇਖਣਾ ਹੋਵੇ ਤਾਂ ਭਾਈਚਾਰਕ ਸਾਂਝ ਇੱਥੇ ਵੱਧ ਹੈ ਕਿ ਉੱਥੇ ਵੱਧ ਹੈ?
ਇਹ ਮੇਰਾ ਖਿਆਲ ਹੈ ਕਿ ਉੱਥੋਂ ਨਾਲੋਂ ਵੱਧ ਆ, ਭਾਈਚਾਰਕ ਸਾਂਝ ਵੱਧ ਆ, ਤੇ ਇਹ ਗੁਰਦੁਆਰਾ ਸਾਹਿਬ ਬਣਨ ਦੇ ਨਾਲ ਹੋਰ ਜ਼ਿਆਦਾ ਵੱਧਦੀ ਪਈ ਆ।
ਉੱਥੇ ਨਾਲੋਂ ਵੱਧ ਹੈ ਜੀ। ਜੀ
ਉਹ ਗੰਢ ਜਿਹੜੀ ਆ ਨਾ ਜਕੜੀ ਜਾਂਦੀ ਰਹੀ, ਜ਼ਿਆਦਾ ਗੂੜ੍ਹੀ ਹੁੰਦੀ ਜਾ ਰਹੀ ਹੈ ਗੰਢ।
ਜੀ, ਝਗੜੀ ਜਾ, ਬਿਲਕੁਲ ਠੀਕ ਹੈ ਜੀ।
ਤੇ ਮੈਂ ਭਾਈ ਸਾਹਿਬ ਹੋਰਾਂ ਨੇ, ਸਰਦਾਰ ਜਸਵਿੰਦਰ ਸਿੰਘ ਹੋਰਾਂ ਨੇ ਤੁਹਾਨੂੰ ਦੱਸਿਆ ਹੈ ਕਿ ਗੁਰਦੁਆਰਾ ਸਾਹਿਬ ਦੀ ਅਸੀਂ ਆ। ਮੈਂ ਇਸ ਗੱਲ ਦਾ ਇੱਕ ਵਾਧਾ ਕਰਦੇ ਹਾਂ ਹੋਰ ਵਿੱਚ, ਇਹ ਜਿੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਸਭ ਕੁਝ ਚੱਲਦਾ ਪਿਆ, ਉੱਥੇ ਇਹ ਬੱਚਿਆਂ ਨੂੰ ਗੁਰਮਤਿ ਵਿਦਿਆਲੇ ਨਾਲ ਵੀ ਜੋੜ ਰਹੇ ਆ, ਉਹ ਵੀ ਜੋੜਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਸੰਗੀਤ ਵੀ ਸਿਖਾਉਂਦੇ ਪਏ, ਖਾਸ ਕਰਕੇ ਪੰਜਾਬੀ ਵਾਸਤੇ ਬੱਚਿਆਂ ਲਈ ਵੀ ਉਪਰਾਲਾ ਕਰ ਚੱਲਦਾ ਪਿਆ।
ਕੀ ਬਾਤ, ਠੀਕ ਹੈ ਜੀ, ਉਪਰਾਲਾ ਕਰ ਰਿਹਾ।
ਹਾਂਜੀ।
ਸੋ ਮੈਂ ਇੱਕ ਵਾਰ ਫੇਰ ਦੱਸ ਦਿਆਂ ਕਿ ਅਸੀਂ ਇਸ ਵੇਲੇ ਗੋਲਡ ਕੋਸਟ ਦੇ ਵਿੱਚ ਹਾਂ। ਆਸਟਰੇਲੀਆ ਦਾ ਖੂਬਸੂਰਤ ਸ਼ਹਿਰ ਹੈ। ਸਿੱਖ ਖੇਡਾਂ ਵੀ ਇੱਥੇ ਦੋ ਸਾਲ ਪਹਿਲਾਂ ਜਿਹੜੀਆਂ ਹੋਈਆਂ ਸੀ, ਵੈਸੇ ਵੀ ਸਪੋਰਟਸ ਦਾ ਹੱਬ ਜਿਹੜਾ ਉਹ ਮੰਨਿਆ ਜਾਂਦਾ। ਇੱਥੇ ਹੁਣ ਪੰਜਾਬੀਆਂ ਨੇ, ਸਿੱਖ ਭਾਈਚਾਰੇ ਨੇ ਉੱਦਮ ਕੀਤਾ ਹੈ। ਗੁਰੂ ਘਰ ਦੀ ਇਮਾਰਤ ਜਿਹੜੀ ਹੈ ਉਹਨੂੰ ਸ਼ੁਰੂ ਕਰ ਦਿੱਤਾ ਗਿਆ। ਇੱਥੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦੇ ਨੇ। ਸੰਗਤ ਹੌਲੀ ਹੌਲੀ ਕਰਕੇ ਉਹਨਾਂ ਦੀ ਗਿਣਤੀ ਜਿਹੜੀ ਉਹ ਵੱਧ ਰਹੀ ਹੈ, ਪਰ ਕਿਉਂਕਿ ਇਹ ਇਨੀਸ਼ੀਅਲ ਸਟੇਜ ਤੇ ਹੈ, ਮੁੱਢਲੇ ਪੱਧਰ ਦੇ ਉੱਤੇ ਹੈ, ਤੇ ਮੁੱਢਲੇ ਪੱਧਰ ਦੇ ਉੱਤੇ ਔਕੜਾਂ ਵੀ ਹੁੰਦੀਆਂ, ਤੇ ਇੱਕ ਦੂਜੇ ਤੋਂ ਮਦਦ ਦੀ ਵੀ ਲੋੜ ਹੁੰਦੀ ਹੈ। ਇਸ ਕਰਕੇ ਜੇ ਆਲੇ ਦੁਆਲੇ ਸੰਗਤ ਸੁਣਦੀ ਹੈ ਗੋਲਡ ਕੋਸਟ ਦੇ ਆਲੇ ਦੁਆਲੇ ਵੀ, ਤਾਂ ਐਤਵਾਰ ਨੂੰ ਸਾਢੇ ਨੌ ਵਜੇ ਜਿਵੇਂ ਸਰਦਾਰ ਸਾਹਿਬ ਨੇ ਦੱਸਿਆ ਕਿ ਪ੍ਰੋਗਰਾਮ ਸ਼ੁਰੂ ਹੁੰਦੇ ਨੇ, ਜੇ ਕਿਤੇ ਇੱਧਰ ਦੀ ਲੰਘੋ ਵੀ ਤਾਂ ਆਇਓ ਜ਼ਰੂਰ, ਜੇ ਮਦਦ ਕਰ ਸਕੋ ਗੁਰੂ ਘਰ ਦੇ ਵਿੱਚ, ਕਿਉਂਕਿ ਅਜੇ ਬਹੁਤ ਸਾਰੇ ਕਾਰਜ ਸੰਪੰਨ ਹੋਣ ਵਾਲੇ ਬਾਕੀ ਨੇ, ਤਾਂ ਉਧਰਲੇ ਪਾਸੇ ਵੀ ਹਿੱਸਾ ਜਿਹੜਾ ਉਹ ਪਾਇਆ ਜਾ ਸਕਦਾ ਹੈ। ਸਭ ਤੋਂ ਪੁਰਾਣੇ ਕੌਣ ਨੇ ਜੀ ਗੋਲਡ ਕੋਸਟ ਦੇ ਵਿੱਚ?
ਚਰਨਜੀਤ ਸਿੰਘ ਹੈ।
ਕੀ ਬਾਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਕਿੰਨੇ ਸਾਲ ਹੋ ਗਏ ਜੀ
ਭਾਜੀ ਮੈਨੂੰ ਸਤਾਰਾਂ ਸਾਲ ਹੋ ਗਏ ਜੀ ਇੱਥੇ ਆਏ ਨੂੰ।
ਇੱਥੇ ਹੀ?
ਹਾਂਜੀ, ਸਟੂਡੈਂਟ ਵੀਜ਼ੇ 'ਤੇ ਆਏ ਸੀ ਅਸੀਂ ਵੀ, ਅਤੇ ਉਸ ਤੋਂ ਬਾਅਦ ਚਲੋ ਹੌਲੀ ਹੌਲੀ ਸਟੂ ਆਪਣੀ ਸਟੱਡੀ ਫਿਨਿਸ਼ ਕਰਕੇ, ਵਾਈਫ ਮੇਰੇ ਕਰਦੇ ਸਟੱਡੀ, ਅਤੇ ਉਸ ਤੋਂ ਬਾਅਦ ਸਟੱਡੀ ਫਿਨਿਸ਼ ਕਰਕੇ ਅਤੇ ਫਿਰ ਇੱਥੇ ਪਰਮਾਨੈਂਟ ਰੈਸੀਡੈਂਸ ਲਈ ਆ।
ਜੀ? ਤੁਸੀਂ ਗੋਲਡ ਕੋਸਟ ਹੀ ਆਏ ਸਿੱਧੇ?
ਹਾਂਜੀ, ਗੋਲਡ ਕੋਸਟ 'ਤੇ ਆਏ ਸੀ।
ਤੁਹਾਨੂੰ ਇਹਦਾ ਮੰਨ ਲਓ ਏਜੰਟ ਚੰਗਾ ਮਿਲ ਗਿਆ, ਉਹਨੇ ਚੰਗੇ ਥਾਂ ਭੇਜਿਆ ਤੁਹਾਨੂੰ, ਇਦਾਂ ਹੀ ਸੀਗਾ
ਲੱਗਦਾ ਜੀ, ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਪਹਿਲਾਂ ਹੋਰ ਕਿਤੇ ਦੀ ਸਲਾਹ ਸੀਗੀ, ਪਰ ਜਦੋਂ ਇੱਥੇ ਆਏ ਤਾਂ ਗੋਲਡ ਕੋਸਟ ਵਰਗਾ ਤਾਂ ਕੋਈ ਸ਼ਹਿਰ ਹੀ ਨਹੀਂ ਹੈਗਾ ਹੈ।
ਜੀ। ਸ਼ਹਿਰ ਹੀ ਨਹੀਂ ਹੈਗਾ
ਹਾਂਜੀ, ਬਹੁਤ ਸੋਹਣਾ ਹੈ, ਸਾਰੇ ਹੀ ਪ੍ਰੇਮ ਪਿਆਰ ਵਾਲੇ ਆ ਸਾਰੇ, ਜਿੰਨਾ ਭਾਈਚਾਰਾ ਆਪਣਾ।
ਜੀ।
ਹਾਂਜੀ
ਜਦੋਂ ਇਹ ਗੁਰੂ ਘਰ ਦੀ ਸਥਾਪਨਾ ਨਹੀਂ ਸੀ ਹੋਈ ਪੰਜ ਸਾਲ ਪਹਿਲਾਂ ਤੱਕ ਹੀ ਜੇ ਮੈਂ ਪੁੱਛਾਂ, ਤਾਂ ਫਿਰ ਕਿੱਥੇ ਨਤਮਸਤਕ ਹੋਣ ਜਾਣਾ ਪੈਂਦਾ ਸੀ?
ਹਾਂਜੀ। ਅਸੀਂ ਬ੍ਰਿਸਬੇਨ ਜਾਂਦੇ ਸੀਗੇ ਜੀ ਉਸ ਵੇਲੇ, ਲੋਗਨ ਰੋਡ, ਹਾਂਜੀ, ਅਤੇ ਪਰ ਇੱਥੋਂ ਜਾਣ ਨੂੰ ਫਿਰ ਘੰਟਾ ਲੱਗ ਜਾਂਦਾ ਸੀਗਾ, ਅਤੇ ਚਲੋ ਹੁਣ ਇਹ ਹੈ ਕਿ ਇੱਥੇ ਮੋਢੇ ਆ, ਸਾਨੂੰ ਆਉਣ ਨੂੰ ਦਸ ਮਿੰਟ ਲੱਗਦੇ ਆ ਸਾਰੇ।
ਠੀਕ ਹੈ ਜੀ। ਜੀ ਦਸ ਮਿੰਟ ਲੱਗਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਅਤੇ ਬੱਚੇ ਵੀ ਨਾਲ ਆ ਜਾਂਦੇ ਆ, ਅਤੇ ਸਾਰੇ ਬੱਚੇ ਮਤਲਬ ਕੀਰਤਨ ਸਿੱਖਦੇ ਆ, ਨਾਲੇ ਗੁਰਮੁਖੀ, ਨਾਲੇ ਸਾਰੇ ਬੱਚੇ ਕੀ ਕੀਰਤਨ ਕਰ ਲੈਂਦੇ ਆ ਜੀ।
ਕੀਰਤਨ ਕਰ ਲੈਂਦੇ ਆ।
ਹਾਂਜੀ ਹਾਂਜੀ।
ਅੱਛਾ ਪੁੱਤ, ਗੁਰਦੁਆਰਾ ਸਾਹਿਬ ਆਉਣੇ ਹੁੰਦੇ ਆ? ਕਿਹੜੇ ਦਿਨ ਆਉਂਦੇ ਹੋ?
ਹਾਂਜੀ, ਸਾਰੇ ਸੰਡੇ।
ਸੰਡੇ ਆਉਂਦੇ ਹੋ? ਠੀਕ ਹੈ ਜੀ।
ਹਾਂਜੀ।
ਤੁਸੀਂ ਵੀ ਆਉਂਦੇ ਹੋ ਜੀ?
ਹਾਂਜੀ।
ਤੁਹਾਡਾ ਸ਼ੁਭ ਨਾਮ ਕੀ ਆ?
ਪ੍ਰਭਲੀਨ ਕੌਰ।
ਪ੍ਰਭਲੀਨ। ਪ੍ਰਭਲੀਨ, ਕੀ ਗੁਰਦੁਆਰਾ ਸਾਹਿਬ ਆ ਕੇ ਕੁਝ ਸਿੱਖਦੇ ਵੀ ਹੋ?
ਹਾਂਜੀ, ਬਹੁਤ ਕੁਛ ਸਿੱਖਦੇ।
ਬਹੁਤ ਕੁਝ ਸਿੱਖਦੇ ਹੋ?
ਹਾਂਜੀ ਹਾਂਜੀ।
ਕੀਰਤਨ ਵੀ ਸਿੱਖਦੇ ਹੋ? ਠੀਕ ਹੈ ਜੀ। ਤੁਸੀਂ ਥੋੜੀ ਜੀ ਪੰਜਾਬੀ ਤੁਹਾਨੂੰ ਪੜ੍ਹਨੀ ਆਉਂਦੀ ਆ?
ਹਾਂਜੀ।
ਕਿੱਥੋਂ ਸਿੱਖੀ?
ਅਸੀਂ ਇੱਥੋਂ ਹੀ ਗੁਰਦੁਆਰੇ ਸਿੱਖੀ ਹੈ।
ਗੁਰਦੁਆਰਾ ਸਾਹਿਬ ਤੋਂ ਹੀ ਸਿੱਖੀ ਹੈ? ਕੀ ਬਾਤ ਹੈ, ਠੀਕ ਹੈ ਜੀ।
ਹਾਂਜੀ।
ਕੀ ਨਾਮ ਮੇਰੇ ਪੁੱਤ ਦਾ?
ਹਨੂਰ ਕੌਰ।
ਕਿਹੜੀ ਕਲਾਸ ਪੜ੍ਹਦੇ ਹੋ?
ਤੀਜੀ।
ਠੀਕ। ਗੁਰਦੁਆਰਾ ਸਾਹਿਬ ਆਉਂਦੇ ਹੁੰਦੇ ਆ ਐਤਵਾਰ ਨੂੰ?
ਹਾਂ ਹਾਂ।
ਠੀਕ ਹੈ ਜੀ। ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਤੇ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਵਧੀਆ ਜੀ ਵੀਰ ਜੀ, ਬਹੁਤ ਵਧੀਆ।
ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ।
ਕੀ ਸ਼ੁਭ ਨਾਮ ਜੀ ਤੁਹਾਡਾ?
ਮੇਰਾ ਨਾਮ ਰਣਬੀਰ ਸਿੰਘ ਜੀ, ਅੰਮ੍ਰਿਤਸਰ।
ਤੁਹਾਡਾ ਇਲਾਕਾ ਕਿਹੜਾ ਜੀ Punjab ਤੋਂ? ਕਿੰਨਾ ਚਿਰ ਹੋ ਗਿਆ ਗੋਲਡ ਕੋਸਟ ਆਇਆ ਨੂੰ?
ਗੋਲਡ ਕੋਸਟ ਮੈਂ ਦੋ ਹਜ਼ਾਰ ਅਠਾਰਾਂ ਚ ਮੂਵ ਹੋਇਆ ਸੀ। ਪਹਿਲਾਂ ਮੈਂ ਬ੍ਰਿਸਬੇਨ ਰਿਹਾ ਦੋ ਹਜ਼ਾਰ ਅੱਠ ਤੋਂ ਲੈ ਕੇ ਦਸ ਸਾਲ ਉੱਥੇ ਰਿਹਾ ਸੀ।
ਸੋਹਣੇ ਥਾਂ ਤੇ ਆ ਗਿਆ ਨਾ ਵੱਡੇ ਸ਼ਹਿਰ ਤੋਂ, ਉਹ ਵੀ ਸੋਹਣਾ ਆ, ਆਪੋ ਆਪਣੀ ਜਗ੍ਹਾ।
ਹਾਂਜੀ, ਉਹ ਵੀ ਸੋਹਣਾ ਸੀ, ਇਹ ਵੀ ਸੋਹਣਾ। ਹਾਂਜੀ ਹਾਂਜੀ, ਨਹੀਂ ਦੋਨੋਂ ਆਪਣੀ ਆਪਣੀ ਜਗ੍ਹਾ ਸੋਹਣੇ ਆ। ਹਾਂਜੀ ਹਾਂਜੀ
ਨਹੀਂ, ਬਿਲਕੁਲ ਠੀਕ ਹੈ। ਤੇ ਪਹਿਲਾਂ ਬ੍ਰਿਸਬੇਨ ਹੀ ਜਾਣਾ ਪੈਂਦਾ ਸੀ ਗੁਰੂ ਘਰ?
ਹਾਂਜੀ, ਉੱਥੇ ਲੋਗਨ ਜਾਂਦੇ ਸੀਗੇ ਬ੍ਰਿਸਬੇਨ।
ਉੱਥੇ ਜਾਂਦੇ ਸੀ, ਠੀਕ ਹੈ ਜੀ।
ਹਾਂਜੀ ਹਾਂਜੀ, ਉੱਥੇ ਜਾਂਦੇ ਸੀਗੇ। ਹਾਂਜੀ
ਤੇ ਹੁਣ ਸੰਗਤ, ਕਿਉਂਕਿ ਮੈਂ ਦੇਖ ਰਿਹਾ ਸੀ ਕਿ ਹਾਲ ਅਜੇ ਛੋਟਾ, ਸੰਗਤ ਪੂਰੀ ਆ ਜਾਂਦੀ ਹੈ ਜਾਂ ਬਾਹਰ ਬੈਠਣਾ ਪੈਂਦਾ ਕਈ ਵਾਰ?
ਹਾਂਜੀ। ਅ, ਨਹੀਂ, ਸੰਡੇ ਨੂੰ ਮੋਸਟਲੀ ਬਾਹਰ ਬਹਿਣਾ ਪੈਂਦਾ ਵੈਸੇ ਤਾਂ।
ਬਾਹਰ ਬਹਿਣਾ ਪੈਂਦਾ।
ਹਾਂਜੀ, ਬਾਕੀ ਵੀਕਡੇ 'ਚ ਤਾਂ ਸੰਗਤ ਘੱਟ ਹੁੰਦੀ ਆ ਤੇ ਸੰਡੇ ਹੀ ਤੁਹਾਨੂੰ ਪਤਾ ਇੱਥੇ ਕੰਮਾਂ ਕਾਰਾਂ 'ਚ ਸੰਡੇ ਨੂੰ ਹੀ ਮੈਂ ਟਾਈਮ ਲੱਗਦਾ ਮੋਸਟਲੀ।
ਬਿਲਕੁਲ ਠੀਕ ਹੈ ਜੀ, ਟਾਈਮ ਲੱਗਦਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਵਧੀਆ।
ਅੱਛਾ, ਮੈਨੂੰ ਇਹ ਦੱਸਿਓ ਕਿ ਐਤਵਾਰ ਨੂੰ ਆ ਜਾਂਦੇ ਹੋ ਗੁਰੂ ਘਰ?
ਟਰਾਈ ਕਰੀਦੀ ਮੋਸਟ ਆਫ the time.
try ਕਰੀਦੀ ਹੈ, ਹਾਂਜੀ, ਵੀ ਜੇ ਕਿਤੇ ਬਿਜ਼ੀ ਹੋਵੋ ਤਾਂ ਨਹੀਂ ਵੀ ਆ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸ਼ਿਫਟ ਹੁੰਦੀ।
ਬਿਲਕੁਲ ਠੀਕ ਹੈ ਜੀ, ਉਹ ਤਾਂ ਛੱਡੀ ਨਹੀਂ ਜਾ ਸਕਦੀ, ਕਿਸ਼ਤਾਂ ਵੀ ਦੇਣੀਆਂ ਆਪਾਂ।
ਹਾਂਜੀ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਤੁਹਾਨੂੰ ਵਧੀਆ ਪਤਾ।
ਅੱਛਾ, ਇੱਕ ਗੱਲ ਮੈਨੂੰ ਦੱਸਿਓ, ਇੱਕ ਤਾਂ ਚਲੋ ਗੁਰਬਾਣੀ ਨਾਲ ਤਾਂ ਆਪਾਂ ਜੁੜਨਾ ਹੀ ਜੁੜਨਾ, ਅ ਦੂਸਰਾ ਮੈਨੂੰ ਲੱਗਦਾ ਕਿ ਬਹੁਤ ਸਾਰੇ ਹੋਰ ਲੋਕ ਵੀ ਮਿਲਦੇ ਹੋਣਗੇ, ਬਹੁਤ ਸਾਰੀਆਂ ਤੁਹਾਨੂੰ ਬੀਬੀਆਂ ਨਾਲ ਮੁਲਾਕਾਤ ਵੀ ਹੋ ਗਈ ਹੋਊਗੀ, ਇੱਕ ਦੂਜੇ ਨਾਲ ਦੁੱਖ ਸੁੱਖ ਫੋਲਣਾ, ਤਾਂ ਸਮਾਜਿਕ ਸਾਂਝ ਵੀ ਬਣਦੀ ਆ ਗੁਰੂ ਘਰ ਆ ਕੇ।
ਹਾਂਜੀ। ਹਾਂਜੀ ਹਾਂਜੀ ਬਿਲਕੁਲ ਬਣਦੀ ਆ। ਇੱਥੇ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਕਿ ਸਾਡੇ ਬੱਚਿਆਂ ਦਾ ਜ਼ਿਆਦਾ ਇਨਵੋਲਵਮੈਂਟ ਹੁੰਦੀ ਹੈ, ਦੂਸਰੇ ਬੱਚਿਆਂ ਨੂੰ ਮਿਲਦੇ ਆ, ਆਪਣੇ ਕਲਚਰ ਨੂੰ ਜ਼ਿਆਦਾ ਲਰਨ ਕਰਦੇ, ਜਿੱਦਾਂ ਪੰਜਾਬੀ ਵਗੈਰਾ, ਇੱਥੇ ਪੰਜਾਬੀ ਸਿੱਖਦੇ ਆ, ਬੋਲਦੇ ਆ, ਫਿਰ ਸਾਨੂੰ ਘਰ ਜਾ ਕੇ ਪੁੱਛਦੇ ਆ ਕਿ ਵੀ ਇੱਦਾਂ ਕਿਉਂ ਬਾਬਾ ਜੀ ਕਹਿ ਰਹੇ, ਜਿੱਦਾਂ ਆਪਾਂ ਕਈ ਸ਼ਹੀਦੀ ਦਿਹਾੜੇ ਮਨਾਉਂਦੇ ਆ ਜਾਂ ਗੁਰਪੁਰਬ ਮਨਾਉਂਦੇ ਆ, ਫਿਰ ਉਹ ਘਰ ਜਾ ਕੇ ਸਾਨੂੰ ਪੁੱਛਦੇ ਆ।
ਪੁੱਛਦੇ ਆ। ਠੀਕ ਹੈ ਜੀ, ਜੀ ਪੁੱਛਦੇ ਆ। ਠੀਕ ਹੈ ਜੀ, ਬਹੁਤ ਸ਼ੁਕਰੀਆ।
ਹਾਂਜੀ।
ਸੋ ਮੈਂ ਇੱਕ ਵਾਰ ਫੇਰ ਇਧਰਲੇ ਪਾਸੇ ਜਿਹੜਾ ਜਾਣਾ, ਮੈਂ ਜਿੱਥੋਂ ਛੱਡਿਆ ਸੀ ਉੱਥੋਂ ਸ਼ੁਰੂ ਕਰੂੰਗਾ ਜੀ। ਗਿਆਨੀ ਜੀ ਚਲੇਗਾ ਕਿਤੇ? ਦੇਖ ਲਓ, ਮੈਨੂੰ ਚੇਤਾ ਰਹਿੰਦਾ ਉਹਦਾ ਕਿ ਕਿਹੜਾ ਬੰਦਾ ਕਿੱਥੇ ਖੜਾ ਸੀ।
ਚੇਤਾ ਜੇ ਚੇਤਾ ਰੱਖਦੇ ਜੇ ਤੇ ਇੱਥੋਂ ਤੱਕ ਪਹੁੰਚੇ ਜੇ, ਨਹੀਂ ਤੇ ਇਹ ਰਾਹ ਚੋਂ ਖੇਤ ਤਾਰ ਲੈਣਾ ਤੇ।
ਅੱਛਾ, ਨਹੀਂ ਠੀਕ ਹੈ ਜੀ, ਰਾਹ ਜਗੇ ਤਾਰ ਦੇਣਾ। ਠੀਕ ਹੈ ਜੀ। ਅ ਤੁਸੀਂ ਸਰਦਾਰ ਸਾਹਿਬ ਮੈਨੂੰ ਇੱਕ ਚੀਜ਼ ਹੋਰ ਜ਼ਰੂਰ ਦੱਸਿਓ ਕਿ ਕਿੰਨੀ ਕੁ ਔਕੜ ਆਈ, ਕਿਉਂਕਿ ਕੋਈ ਕੰਮ ਸ਼ੁਰੂ ਕਰਨਾ ਸਭ ਤੋਂ ਔਖਾ ਹੁੰਦਾ, ਮੁੜ ਕੇ ਤਾਂ ਫਿਰ ਚਲੋ ਚੱਲ ਸੋ ਚੱਲ ਰਹਿੰਦੀ ਹੈ, ਕਿਉਂਕਿ ਜ਼ਮੀਨ ਨੂੰ ਖਰੀਦਣਾ, ਗੁਰੂ ਘਰ ਸੁਸ਼ੋਭਿਤ ਕਰਨਾ, ਸਰਕਾਰ ਤੋਂ ਮੇਰੇ ਖਿਆਲ ਪ੍ਰਵਾਨਗੀ ਵੀ ਲੈਣੀ ਪੈਂਦੀ ਹੋਣੀ ਹੈ। ਕਿੰਨੀ ਕੁ ਔਕੜ ਆਈ ਜੀ?
ਸਭ ਤੋਂ ਵੱਡੀ ਔਕੜ ਤਾਂ ਇਹ ਹੈ ਵੀ ਜਿਹੜੇ ਇੱਥੋਂ ਦੀ ਸਰਕਾਰ ਹੈ, ਉਹਦੀਆਂ ਜਿਹੜੀਆਂ ਫਾਰਮੈਲਟੀਆਂ ਵਰਗੀਆਂ ਹੈਗੀਆਂ, ਜਿਹੜੇ ਕੋਈ ਉਹਨਾਂ ਦੇ ਕਾਨੂੰਨ ਆ, ਉਹਨਾਂ ਦੇ ਤਹਿਤ ਹੀ ਸਾਨੂੰ ਚੱਲਣਾ ਪੈਂਦਾ। ਆਪਣੇ ਇੰਡੀਆ ਵਾਲਾ ਤਾਂ ਹੈ ਨਹੀਂ ਦੇ ਵੀ ਝੰਡਾ ਗੱਡਤਾ ਤੇ ਦਰਬਾਰ ਸਾਹਿਬ ਖੋਲ੍ਹ ਲਿਆ, ਕਿਉਂਕਿ ਇੱਥੇ ਜਿੰਨੀਆਂ ਸਾਰੀਆਂ ਮਤਲਬ ਉਹਨਾਂ ਨੇ ਇਨਵਾਇਰਮੈਂਟ ਵੀ ਇੱਥੇ ਸਾਊਂਡ ਦਾ ਵੀ ਟੈਸਟ ਕੀਤਾ ਉਹਨਾਂ ਨੇ, ਬਾਕੀ ਇੱਥੇ ਪਾਣੀ ਦਾ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਬੰਦੇ ਦੀ ਲਾਈਫ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀਆਂ ਮਤਲਬ ਉਹਨਾਂ ਦੇ ਕਾਨੂੰਨ ਬਣਿਆ ਹੈ, ਉਹਨੇ ਪਾਲਣਾ ਕਰਨਾ ਪੈਣਾ।
ਜੀ? ਬਿਲਕੁਲ ਠੀਕ ਹੈ ਜੀ।
ਜ਼ਿਆਦਾ ਤੇ ਸੁਰਿੰਦਰ ਸਿੰਘ ਜੀ ਆਪਣੇ ਸਾਰੇ ਲੰਗਰ ਦੇ ਇੰਚਾਰਜ ਵੀ ਹੈ, ਇਹ ਮੇਰੇ ਨਾਲੋਂ ਜ਼ਿਆਦਾ ਦੱਸਣਗੇ ਕਿਉਂਕਿ ਇਹ ਇਸ ਚੀਜ਼ ਨੂੰ ਹੈਂਡਲ ਕਰ ਰਿਹਾ।
ਹਾਂਜੀ ਜੀ।
ਹਾਂ ਹਾਂਜੀ ਹਾਂ, ਕਿਉਂ ਇਹ ਇਹ ਬਹੁਤ ਸੇਵਾ ਕਰਦੇ ਆ।
ਹਾਈਜੈਨਿਕਲੀ ਕੀ ਕੀ ਚੀਜ਼ਾਂ ਠੀਕ ਰੱਖਣੀਆਂ ਨਾ, ਮੈਂ ਇਹਨਾਂ ਦੇ ਕੋਲੇ ਆਉਣਾ ਜੀ ਦੁਬਾਰਾ।
ਇਹਨਾਂ ਦੇ ਫਾਦਰ ਸਾਹਿਬ ਵੀ ਬਹੁਤ, ਮੈਂ ਦੇਖ ਰਿਹਾ ਉਹਨਾਂ ਨੂੰ ਦਸ ਵਜੇ ਤੱਕ ਮਤਲਬ ਜਦੋਂ ਜਾਂ ਸੰਗਤ ਚੱਲ ਜਾਂਦੀ ਹੈ ਸੇਵਾ ਕਰਦੇ ਆ।
ਕੀ ਬਾਤ, ਸੇਵਾ ਕਰਦੇ ਨੇ
ਸਾਰੀਆਂ ਸੰਗਤਾਂ ਰਲ ਕੇ ਮਿਲ ਕੇ ਸੇਵਾ ਕਰ ਰਹੀਆਂ, ਪਰ ਔਕੜਾਂ ਸਾਨੂੰ ਇੱਥੇ ਬਹੁਤ ਆ ਰਹੀਆਂ ਕਿਉਂਕਿ ਜਿਹੜੀ ਪਰਮਿਸ਼ਨ ਆ ਉਹ ਬਹੁਤ ਜ਼ਿਆਦੀਆਂ ਮਤਲਬ ਸਾਨੂੰ ਫਾਰਮੈਲਟੀਆਂ ਪੂਰੀਆਂ ਕਰਕੇ ਮਿਲਣਗੀਆਂ।
ਜੀ। ਜੀ
ਬਾਕੀ ਵੱਡੀ ਸਾਨੂੰ ਇਹ ਮਾਇਆ ਦੀ ਲੋੜ ਹੈ ਕਿਉਂਕਿ ਸੰਗਤ ਜਿਹੜੀ ਇੱਥੇ ਕੁਆਂਟੀਟੀ ਥੋੜ੍ਹੀ ਹੈ ਸੰਗਤ ਦੀ, ਅਤੇ ਪੈਸਾ ਸਾਡਾ ਬਹੁਤ ਖਰਚ ਹੋ ਰਿਹਾ ਕਿਉਂਕਿ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਮਤਲਬ ਐਂ ਚੱਲ ਜਾਂਦਾ।
ਥੋੜੀ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ, ਜੇ ਬਸ ਸੰਗਤ ਚਲਾ ਦੇ, ਹੋਰ ਕਿਸੇ ਪਾਸੋਂ ਸਾਨੂੰ ਪੈਸਾ ਨਹੀਂ ਮਿਲਿਆ।
ਅਜੇ ਜੇਬੋਂ ਹੀ ਲੱਗਦੇ ਸੰਗਤ ਦੇ ਹੋ ਜਦੋਂ।
ਮੇਰੀ ਕਿ ਬੇਨਤੀ ਇਹੀ ਹੈ ਸੰਗਤਾਂ ਨੂੰ, ਜਿਸ ਤੱਕ ਮੇਰੀ ਆਵਾਜ਼ ਆਉਂਦੀ ਹੈ ਵੀ ਇਸ ਗੁਰਦੁਆਰਾ ਸਾਹਿਬ ਨੂੰ ਦੇਖੋ, ਇਹ ਇੱਦਾਂ ਦੀ ਲੋਕੇਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਕਿਤੇ ਨਹੀਂ ਮਿਲਣੀ।
ਬਿਲਕੁਲ ਠੀਕ ਜੀ,
ਇੱਥੇ ਜੇ ਗੁਰਦੁਆਰਾ ਸਾਹਿਬ ਬਣ ਜੇ, ਸਾਹਮਣੇ ਦੇਖੋ ਕਿੱਡਾ ਵੱਡਾ ਵਿਊ ਬਣ ਰਿਹਾ।
ਜੀ ਬਿਲਕੁਲ ਠੀਕ ਹੈ ਜੀ,
ਜੇ ਇਹ ਗੁਰਦੁਆਰਾ ਸਾਹਿਬ ਬਣ ਗਿਆ, ਨਿਸ਼ਾਨ ਸਾਹਿਬ ਕੀ ਵਿਸਾਖੀ ਤੇ ਅਸੀਂ ਚੜਾਇਆ ਸੀਗਾ।
ਜੀ
ਅਤੇ ਸੰਗਤਾਂ ਇੱਥੇ ਜਦੋਂ ਕੋਈ ਪ੍ਰੋਗਰਾਮ ਹੁੰਦਾ, ਵਿਸਾਖੀ ਹੁੰਦੀ ਆ ਜਾਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੁੰਦਾ, ਪ੍ਰਕਾਸ਼ ਪੁਰਬ ਹੁੰਦਾ, ਦੀਵਾਲੀ ਹੁੰਦੀ ਆ, ਸੰਗਤਾਂ ਦਾ ਕੋਈ ਗਿਣਤੀ ਨਹੀਂ ਹੈ ਵੀ ਕਿੰਨੀਆਂ ਆਉਂਦੀਆਂ, ਪਰ ਸਾਰੀਆਂ ਸੰਗਤਾਂ ਨੂੰ ਬੇਨਤੀ ਜਿਹੜੀਆਂ ਇੱਥੇ ਤੱਕ ਪਹੁੰਚਦੀਆਂ ਇਹਨਾਂ ਦਿਨਾਂ ਦੇ ਉੱਤੇ ਵੀ ਉਹ ਵੀ ਆਪਦੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਹੋਰ ਵਧੀਆ ਬਣਾਵੇ।
ਬਿਲਕੁਲ ਠੀਕ, ਸੇਵਾ ਬਿਲਕੁਲ ਠੀਕ ਹੈ ਜੀ, ਸ਼ੁਕਰੀਆ ਜੀ।
ਹਨ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਸ਼ੁਭ ਨਾਮ ਜੀ ਤੁਹਾਡਾ?
ਮੇਰਾ ਕੁਲਵਿੰਦਰ ਸਿੰਘ ਜੀ, ਸਾਡਾ ਮਲੇਰਕੋਟਲਾ ਜੀ।
Punjab ਤੋਂ ਕਿਹੜਾ ਇਲਾਕਾ ਜੀ? ਮਲੇਰਕੋਟਲਾ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਦੋਂ ਦੇ ਇੱਥੇ ਗੋਲਡ ਕੋਸਟ ਦੇ ਵਿੱਚ?
ਆ ਗੋਲਡ ਕੋਸਟ ਮੈਨੂੰ ਨੌ ਦਸ ਸਾਲ ਹੋ ਗਏ ਤੇ ਤਕਰੀਬਨ ਮੈਨੂੰ ਅਠਾਰਾਂ ਵੀਹ ਸਾਲ ਹੋ ਗਏ ਇੱਥੇ ਆਏ ਨੂੰ।
ਜੀ। ਭਾਈਚਾਰਕ ਸਾਂਝ ਅਜੇ ਤੱਕ ਜਿੰਨਾ ਕੁ ਮੈਂ ਮਹਿਸੂਸ ਕੀਤਾ, ਮੈਂ ਤੀਸਰੀ ਵਾਰ ਆਇਆ, ਭਾਵੇਂ ਕੁਝ ਘੰਟਿਆਂ ਲਈ ਆਉਣਾ, ਬਣੀ ਉਹ ਆ ਨਾ ਆਪਣੇ ਭਾਈਚਾਰੇ ਦੀ ਐਨ ਵਧੀਆ ਤਰੀਕੇ ਨਾਲ।
ਪੂਰੀ ਪੂਰੀ ਵਧੀਆ ਜੀ, ਪੂਰੀ ਵਧੀਆ ਜੀ।
ਠੀਕ ਹੈ ਜੀ। ਤੇ ਗੁਰੂ ਘਰ ਵੱਡਾ ਹੋਣਾ ਚਾਹੀਦਾ ਜੀ ਅਜੇ ਹੋਰ?
ਦੇਖੋ ਜੀ, ਸਾਨੂੰ ਸਾਡਾ ਤਾਂ ਮੂਲ ਹੀ ਗੁਰੂ ਘਰ ਹੈਗਾ, ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਉੱਥੇ ਸਿੱਖ ਦਾ ਵਾਸ ਹੈਗਾ, ਤੇ ਜਿੱਥੇ ਆਪਾਂ ਵਸ ਗਏ ਉੱਥੇ ਗੁਰੂ ਘਰ ਵੀ ਆ ਜਾਣਾ।
ਹਾਂਜੀ, ਬਿਲਕੁਲ ਠੀਕ ਹੈ ਜੀ। ਬਸ ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਕੀ ਸ਼ੁਭ ਨਾਮ ਜੀ ਤੁਹਾਡਾ?
ਮੇਰਾ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਜੀ, ਕਿੰਨੇ ਸਾਲ ਹੋ ਗਏ ਇੱਥੇ
ਮੈਨੂੰ ਇਹ ਦੋ ਹਜ਼ਾਰ ਅੱਠ ਚ ਆਇਆ ਸੀਗਾ ਮੈਂ ਸਟੂਡੈਂਟ ਵੀਜ਼ੇ ਤੇ, ਸੋਲਾਂ ਸਤਾਰਾਂ ਸਾਲ ਹੋ ਗਏ ਜੀ।
ਜੀ? ਸਟੂਡੈਂਟ। ਚਲੋ ਤੁਸੀਂ, ਮੈਂ ਗੱਲ ਉੱਥੇ ਕੀ ਟਿਕਾ ਕੇ ਰੱਖੂੰਗਾ, ਇੱਕ ਸਟੂਡੈਂਟ ਦੇ ਜੀਵਨ ਦੇ ਵਿੱਚ ਗੁਰੂ ਘਰ ਦੀ ਅਹਿਮੀਅਤ ਮੈਨੂੰ ਲੱਗਦਾ ਸਭ ਤੋਂ ਵੱਧ ਹੁੰਦੀ, ਉਹ ਵੀ ਖਾਸ ਤੌਰ ਤੇ ਜਦੋਂ ਵਿਦੇਸ਼ ਦੇ ਵਿੱਚ ਸਟੂਡੈਂਟ ਜਾਂਦਾ।
ਹਾਂਜੀ, ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਦੋਂ ਅਸੀਂ ਆਉਂਦੇ ਆ ਇੱਥੇ, ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਵੀ ਜਦੋਂ ਇੱਥੇ ਆਏ ਸੀਗੇ, ਉਦੋਂ ਵੀ ਇਹੋ ਹੁੰਦਾ ਸੀ।
ਜੀ
ਉਦੋਂ ਇੱਥੇ ਗੋਲਡ ਕੋਸਟ ਗੁਰਦੁਆਰਾ ਸਾਹਿਬ ਨਹੀਂ ਸੀ, ਬ੍ਰਿਸਬੇਨ ਸੀਗਾ।
ਜੀ।
ਤੇ ਉਦੋਂ ਵੀ ਆਪਾਂ ਉੱਥੇ ਜਦੋਂ ਘਰ ਨੂੰ ਯਾਦ ਕਰੀਦਾ ਸੀਗਾ, ਕਈ ਵਾਰੀ ਮਿਸ ਕਰੀਦਾ ਸੀਗਾ, ਤੇ ਉੱਥੇ ਜਾ ਕੇ ਥੋੜ੍ਹਾ ਜਿਹਾ ਬੰਦੇ ਨੂੰ ਸੰਤੁਸ਼ਟੀ ਮਿਲਦੀ ਸੀ ਉੱਥੇ ਜਾ ਕੇ, ਕਿਉਂਕਿ ਲੋਕ ਆਪਣੇ ਉੱਥੇ ਮਾਹੌਲ ਆਪਣਾ ਉੱਥੇ ਬਿਲਕੁਲ Punjab ਵਰਗਾ ਜਿਹੜਾ ਮਿਲਦਾ ਸੀਗਾ, ਤੇ ਬਹੁਤ ਜ਼ਿਆਦਾ ਮਹੱਤਤਾ ਉੱਥੋਂ।
ਸੋਚ ਰਹੇ Punjab ਵਰਗਾ ਇਹ ਕਰੇ
ਬਾਕੀ ਲੰਗਰ ਪ੍ਰਸ਼ਾਦੇ ਦਾ ਵੀ ਬਹੁਤ ਜ਼ਿਆਦਾ ਜਿਹੜਾ।
ਆਪੀ ਉਦੋਂ ਕਈ ਤਰ੍ਹਾਂ ਦੀਆਂ ਔਕੜਾਂ ਹੁੰਦੀਆਂ ਆ।
ਹਾਂਜੀ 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 ਬਿਲਕੁਲ।
ਨਹੀਂ, ਬਿਲਕੁਲ ਠੀਕ ਹੈ ਜੀ, ਸ਼ੁਕਰੀਆ ਜੀ, ਮਿਹਰਬਾਨੀ ਭਾਜੀ।
Thank you.
ਕਿਉਂਕਿ ਗੁਰੂ ਘਰ ਨਵਾਂ ਨਵਾਂ ਜੇ ਸ਼ੁਰੂ ਹੋਇਆ, ਲੰਗਰ ਪ੍ਰਸ਼ਾਦਾ ਕੌਣ ਤਿਆਰ ਕਰਦਾ, ਸਾਰੀ ਸੇਵਾ ਕੌਣ ਕਰਦਾ, ਸਫਾਈ ਕੌਣ ਕਰਦਾ? ਕਿਉਂਕਿ ਕਈ ਵਾਰੀ ਹੁੰਦਾ ਮੇਰੇ ਵਰਗੇ ਨੇ ਬੰਦੇ ਨੇ ਲੰਗਰ ਛਕ ਕੇ ਤਾਂ ਭਾਂਡ ਥਾਲ ਰੱਖ ਕੇ ਚਲੇ ਜਾਣਾ ਹੁੰਦਾ, ਮੈਂ ਆਪਣੀ ਗੱਲ ਕਰਦਾ, ਕਿਸੇ ਦੀ ਨਹੀਂ, ਮਗਰੋਂ ਸਾਰਾ ਕੰਮ ਸਾਂਭਣਾ ਹੁੰਦਾ, ਉਹ ਕੌਣ ਕਰਦਾ ਸਾਰਾ ਕੁਝ?
ਸਾਰਾ ਕੁਝ ਹੀ ਵੋਲੰਟੀਅਰਸ ਟੀਮਸ ਅਸੀਂ ਕਰ ਰਹੇ ਹਾਂ ਸਾਰੇ। ਸਾਡੀ ਲੰਗਰ ਦੀ ਛੇ ਸੱਤ ਬੰਦਿਆਂ ਦੀ ਟੀਮ ਹੈ ਤੇ ਅਸੀਂ ਆਪਣੀ ਥੋੜ੍ਹੀ ਡਿਊਟੀਜ਼ ਡਿਵਾਈਡ ਕੀਤੀ। ਜਦੋਂ ਗਰੋਸਰੀ ਬਾਏ ਕਰਨੀ ਹੈ, ਉਹ ਮੇਰੀ ਡਿਊਟੀ ਹੈ ਤੇ ਗਰੋਸਰੀ ਮੈਂ ਸੈਟਰਡੇ ਛੱਡ ਜਾਂਦਾ ਇੱਥੇ ਸੰਡੇ ਵਾਸਤੇ, ਤੇ ਜੇ ਜਿਸ ਹਿਸਾਬ ਨਾਲ ਪ੍ਰੋਗਰਾਮ ਹੈ ਉਸ ਹਿਸਾਬ ਨਾਲ ਗਰੋਸਰੀਜ਼ ਲੈ ਕੇ ਆਉਣੀ ਹੈ।
ਜੀ। ਠੀਕ ਹੈ ਜੀ।
ਫਿਰ ਸਾਡੇ 'ਚੋਂ ਕੋਈ ਵੀਰ ਸੱਤ ਵਜੇ ਸਵੇਰੇ ਆ ਕੇ ਸਟਾਰਟ ਕਰ ਦਿੰਦੇ ਨੇ ਕੁਕਿੰਗ, ਤੇ ਜਿਹੜੀ ਦਾਲਾਂ ਵਗੈਰਾ ਭਿਗਾਉਣੀਆਂ, ਕਈ ਵਾਰੀ ਬਾਬਾ ਜੀ ਨੂੰ ਕਹਿ ਦਈਦਾ ਰਾਤ ਨੂੰ ਭਿਗਾਉਣ ਨੂੰ, ਕਈ ਵਾਰੀ ਆਪ ਭਿਗੋ ਜਾਈਦੀਆਂ ਆ ਕੇ, ਜਿਵੇਂ ਵੀ ਰਿਕੁਆਇਰਮੈਂਟ ਹੁੰਦੀ ਹੈ।
ਜੀ। ਜੀ।
ਫਿਰ ਬਾਕੀ ਰਲ ਮਿਲ ਕੇ ਕੁਕਿੰਗ ਕਰਦੇ ਸੀ, ਪੰਜ ਸੱਤ ਵੀਰ ਹੈਗੇ।
ਜਾਣੀ ਸਾਰਾ ਪ੍ਰਸ਼ਾਦਾ ਆਪ ਹੀ ਬਣਾਉਣਾ
ਹਾਂਜੀ, ਲੇਡੀਜ਼ ਨੇ ਪ੍ਰਸ਼ਾਦੇ ਬਣਾਉਣ ਦੀ ਸੇਵਾ ਉਹਨਾਂ ਦੀ ਹੈ, ਬਾਕੀ ਸਾਰੀ ਕੁਕਿੰਗ ਜੈਂਟਸ ਅਸੀਂ।
ਜੀ, ਜਾਣੀ ਸਬਜ਼ੀ 'ਚ ਖੁਰਪੇ ਤੁਸੀਂ ਫੇਰਨੇ ਆ।
ਹਾਂਜੀ, ਦੇ ਦੇਗ ਪ੍ਰਸ਼ਾਦ ਵੀ ਤਿਆਰ ਕਰਨਾ।
ਠੀਕ ਹੈ ਜੀ, ਬਿਲਕੁਲ ਠੀਕ।
ਹਾਂਜੀ
ਤੇ ਜਦੋਂ ਮੰਨ ਲਓ ਕਿ ਸੌ ਦੀ ਗਿਣਤੀ ਸੰਗਤ ਨੇ ਸਵੇਰੇ ਆਉਣਾ, ਸਵੇਰੇ, ਕਿਉਂਕਿ ਇੱਕ ਤਾਂ ਹੁੰਦਾ ਕਿ ਟਾਈਮ ਨਾਲ ਆਣ ਕੇ ਆਪਾਂ ਦਾਲ ਬਣਾ ਦਿੰਦੇ ਆ, ਪਰ ਸਬਜ਼ੀ ਕੱਟਣੀ ਆ, ਗੰਢੇ ਕੱਟਣੇ ਆ, ਬਹੁਤ ਕੰਮ ਜਿਹੜਾ ਪਹਿਲਾਂ ਹੁੰਦਾ ਕਿ ਭਾਂਡੇ ਭੁੰਡੇ ਧੋ ਕੇ ਰੱਖਣੇ ਆ, ਸੁਨੇਹਾ ਕਿੱਦਾਂ ਲਾਉਂਦੇ ਹੋ ਸੰਗਤ ਨੂੰ ਕਿ ਭਾਈ ਵਲੰਟੀਅਰ ਪਹਿਲਾਂ ਆ ਜਾਓ?
ਹਾਂਜੀ ਜੀ, ਆਪਣੇ WhatsApp ਦੇ ਗਰੁੱਪ ਕੁਝ ਬਣੇ ਹੋਏ ਨੇ ਗੁਰਦੁਆਰੇ ਦੇ ਵੀ, ਕੁਝ ਬਾਬਾ ਜੀ ਮੈਸੇਜਸ ਪਾ ਦਿੰਦੇ ਨੇ, ਕੁਝ ਸਾਡੇ ਆਪਣੇ ਲੈਵਲ ਤੇ ਵੀ ਛੋਟੇ ਗਰੁੱਪਸ ਬਣੇ ਨੇ ਦਸ ਦਸ ਪੰਦਰਾਂ ਪੰਦਰਾਂ ਵੋਲੰਟੀਅਰਸ ਦੇ, ਉਹਦੇ ਵਿੱਚ ਕਮਿਊਨੀਕੇਟ ਕਰ ਦਈਦਾ ਕਿ ਇੰਨੇ ਵਜੇ ਆਉਣਾ।
ਜੀ? ਇੰਨੇ ਵਜੇ ਆਉਣਾ।
ਹਾਂਜੀ।
ਠੀਕ ਹੈ ਜੀ। ਅ ਵਿਰਕ ਸਾਹਿਬ ਇੱਧਰਲੇ ਪਾਸੇ ਆ ਜਾਓ ਜੀ। ਸੋ ਜਤਿੰਦਰ ਸਿੰਘ ਵਿਰਕ ਸਾਹਿਬ, ਮੈਂ ਇਹ ਵੀ ਦੱਸ ਦਿਆਂ ਕਿ ਮੇਰੇ ਦੋਸਤ ਨੇ, ਇਹਨਾਂ ਦੇ ਕਰਕੇ ਮੈਨੂੰ ਗੁਰੂ ਘਰ ਅੱਜ ਨਤਮਸਤਕ ਹੋਣ ਦਾ ਜਿਹੜਾ ਉਹ ਮੌਕਾ ਮਿਲਿਆ। ਵਿਰਕ ਸਾਹਿਬ, ਮੈਂ ਜ਼ਰੂਰ ਜਣੀ ਜਾਣਨਾ ਚਾਹੁੰਦਾ ਕਿ ਜਦੋਂ ਦਾ ਗੁਰੂ ਘਰ ਸਥਾਪਿਤ ਹੋਇਆ, ਉਹਦੇ ਤੋਂ ਬਾਅਦ ਚਾਹੇ ਇੱਥੇ ਰਹਿਣ ਵਾਲੇ ਵਿਦਿਆਰਥੀ ਨੇ, ਚਾਹੇ ਸਥਾਨਕ ਲੋਕ ਨੇ, ਕਿੰਨਾ ਕਿ ਇੱਕ ਦੂਜੇ ਦੇ ਨਾਲ ਇੱਕਮਿਕ ਹੋ ਗਿਆ, ਕਿਉਂਕਿ ਸਾਰੇ ਜਦੋਂ ਹਰ ਐਤਵਾਰ ਮਿਲ ਜੁਲ ਕੇ ਬੈਠਣਾ, ਕਿਸੇ ਨੂੰ ਕੰਮ ਦੀ ਲੋੜ ਹੈ, ਕਿਸੇ ਦੀ ਕੋਈ ਹੋਰ ਔਕੜ ਹੈ, ਘਰੇਲੂ ਸਮੱਸਿਆ, ਬਹੁਤ ਸਾਰੀਆਂ ਦੁੱਖਾਂ ਦਾ ਦਾਰੂ ਤਾਂ ਇੱਥੇ ਆ ਕੇ ਲੱਭ ਹੀ ਪੈਂਦਾ ਹੁਣ।
ਹਾਂਜੀ ਹਾਂਜੀ ਵੀਰੇ। ਵੀਰੇ ਐਂ ਜੀ ਦੇਖੋ, ਹੁਣ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਆਪਾਂ ਵਾਹਿਗੁਰੂ ਕੋਲ ਜਾਣਾ ਹੁੰਦਾ ਜੀ ਸਾਰਿਆਂ ਨਾਲੋਂ ਪਹਿਲਾਂ।
ਜੀ
ਪਹਿਲੀ ਗੱਲ ਤਾਂ ਵੀ ਇੱਕ ਜਗ੍ਹਾ ਮਿਲ ਜਾਂਦੀ ਹੈ ਜੀ, ਇੱਥੇ ਸਾਰੀ ਕਮਿਊਨਿਟੀ ਇਕੱਠੀ ਹੋ ਜਾਂਦੀ ਹੈ ਜੀ। ਕੋਈ ਤਿਉਹਾਰ ਹੁੰਦਾ ਜੀ, ਕਿਸੇ ਦਾ ਜਨਮ ਦਿਨ ਹੁੰਦਾ ਜੀ ਬੱਚੇ ਦਾ, ਕੋਈ ਘਰ ਨਵਾਂ ਲੈਂਦਾ ਜੀ। ਇੱਕ ਇੱਕ ਇਹਦੀ ਲੋਕੇਸ਼ਨ ਹੈ ਜੀ ਜਿਹੜੀ, ਉਹ ਸਾਨੂੰ ਸੈਂਟਰਲਾਈਜ਼ਡ ਪੈ ਜਾਂਦੀ ਹੈ। ਜਿਵੇਂ ਆਪਾਂ ਟਵੀਡੈਡ ਤੋਂ ਆਉਂਦੇ ਹਾਂ ਜੀ, ਉਹ ਸਾਨੂੰ ਵੀ ਵੀ ਇੱਥੋਂ ਬ੍ਰਿਸਬਨ ਵਾਲੇ ਸਾਰਾ ਹੋਰ ਘੰਟਾ ਅੱਗੇ ਹੈ।
ਜੀ
ਬ੍ਰਿਸਬਨ ਜਾਣ ਨਾਲ ਸਾਨੂੰ ਸੁੱਖ ਹੋ ਜਾਂਦਾ, ਚਲੋ ਅਸੀਂ ਇੱਥੇ ਮੱਥਾ ਟੇਕ ਲੈਂਦੇ ਹਾਂ। ਬਾਕੀ ਗੁਰਬਾਣੀ ਦੀਆਂ ਕਲਾਸਾਂ ਲੱਗਦੀਆਂ ਨੇ ਜੀ, ਪੰਜਾਬੀ ਦੀਆਂ ਕਲਾਸਾਂ ਵੀ ਸ਼ੁਰੂ ਕੀਤੀਆਂ ਹੋਈਆਂ ਨੇ ਜੀ।
ਬਿਲਕੁਲ ਠੀਕ ਹੈ ਜੀ।
ਉਹ ਬੱਚਿਆਂ ਨੂੰ ਸੌਖਾ ਹੋ ਜਾਂਦਾ ਜੀ। ਗੱਤਕੇ ਦੀ ਕਲਾਸ ਵੀ ਲੱਗਦੀ ਹੁੰਦੀ ਸੀ ਜੀ ਪਹਿਲਾਂ, ਉਹ ਥੋੜ੍ਹੀ ਜਿਹੀ ਜਗ੍ਹਾ ਦੀ ਤੰਗੀ ਕਰਕੇ ਅੱਗੇ ਸਾਫ਼ ਸਫਾਈ ਚੱਲ ਰਹੀ ਸੀ, ਉਹਦੇ ਕਰਕੇ ਬੰਦ ਹੈ।
ਜੀ
ਵੀ ਬੱਚੇ ਜੁੜੇ ਰਹਿੰਦੇ ਨੇ ਜੀ Punjab ਨਾਲ।
ਬੱਚੇ ਜੁੜੇ ਰਹਿੰਦੇ ਆ। ਠੀਕ ਹੈ ਜੀ।
ਹਾਂਜੀ।
ਚਲੋ ਵਿਰਕ ਸਾਹਿਬ, ਬਹੁਤ ਧੰਨਵਾਦ
ਕਬੱਡੀ ਨੇ ਬਹੁਤ ਲੋਕਾਂ ਨੂੰ ਰੁਜ਼ਗਾਰ ਦਿੱਤਾ, ਮੈਨੂੰ ਵੀ ਰੁਜ਼ਗਾਰ ਦਿੱਤਾ।
ਜੀ।
ਜਿਹੜਾ ਅੱਜ ਮੈਂ ਫਿਰ ਰਿਹਾ, ਮੇਰੀ ਕਬੱਡੀ ਫਿਰ ਰਹੀ ਹੈ ਤੇ ਨਾ ਕਿ ਮੈਂ ਫਿਰ ਰਿਹਾ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ।
ਮੇਰੇ ਤੇ ਗੁਰੂ ਮਹਾਰਾਜ ਦਾ ਹੱਥ ਰਿਹਾ, ਗੁਰੂ ਘਰ ਨਾਲ ਪਹਿਲੀ ਘੜੀ ਤੋਂ ਜੁੜੇ ਰਹੇ। ਤੇ ਟੌਹੜਾ ਸਾਹਿਬ ਵੀ ਕਹਿੰਦੇ ਹੁੰਦੇ ਤੇ ਸਾਡੇ ਪ੍ਰੀਤਮ ਨੂੰ ਦੇਖ ਦੇਖ ਕੇ ਕਹਿੰਦਾ ਲੋਕ ਵਾਲ ਕਟਾਈ ਜਾਂਦੇ ਨੇ, ਕਹਿੰਦਾ ਇਹ ਤਾਂ ਮਜਬੂਰੀ ਹੈ।
ਇਹਦੀ ਮਜਬੂਰੀ ਹੈ
ਸਾਡੇ ਇਲਾਕੇ ਦਾ ਇੱਕ ਬਹੁਤ ਅੱਛਾ ਲੀਡਰ ਸੀ, ਬੇਦਾਗ ਲੀਡਰ ਸੀ।
ਜੀ। ਕੀ ਬਾਤ ਹੈ ਜੀ,
ਟੌਹੜਾ ਸਾਹਿਬ ਵਰਗਾ ਸਾਡੇ ਇਲਾਕੇ ਨੂੰ ਲੀਡਰ ਨਹੀਂ ਮਿਲਣਾ,
ਬਿਲਕੁਲ ਠੀਕ ਹੈ ਜੀ। Punjab ਨੂੰ ਨਹੀਂ ਮਿਲਣਾ ਜੀ।
Punjab ਨੂੰ ਨਹੀਂ ਮਿਲਣਾ।
ਜੀ
ਜਿਹਨੇ ਸਤਾਈ ਸਾਲ ਪ੍ਰਧਾਨਗੀ ਕਰਕੇ ਤੇ ਗੁਰੂ ਘਰ ਦਾ ਤਿਣਕਾ ਵੀ ਨਹੀਂ ਖਾਧਾ। ਮੇਰੀ ਸਮਝ ਤਾਂ ਖਾਧਾ ਨਹੀਂ ਵੀ ਉਹ ਬਾਬਾ ਨਾਨਕ ਨੇ ਲੋਕਾਂ ਨੇ ਬਖਸ਼ਿਆ, ਟੌਹੜਾ ਸਾਹਿਬ ਨੂੰ ਤਾਂ ਕੀ ਬਖਸ਼ਣਾ ਹੈ।
ਜੀ ਜੀ ਬਿਲਕੁਲ ਠੀਕ ਹੈ ਜੀ। ਅੱਛਾ, ਮੈਂ ਇੱਕ ਤੁਹਾਡੇ ਤੋਂ ਸੁਨੇਹਾ ਲੈਣਾ, ਜਿੰਨੇ ਵੀ ਖਿਡਾਰੀ ਚਾਹੇ ਕੋਈ ਖੇਡ ਖੇਡਦੇ, ਤੁਸੀਂ ਸਿਡਨੀ ਦੇ ਵਿੱਚ ਸਿੱਖ ਖੇਡਾਂ ਦੇਖ ਕੇ ਆਏ ਹੋ, ਸਫਲਤਾ ਦੇ ਲਈ ਕੋਈ ਸੂਤਰ ਦੱਸ ਦਿਓ, ਫਾਰਮੂਲਾ ਦੱਸ ਦਿਓ ਕਿ ਭਾਵੇਂ ਉਹ ਅਸੀਂ ਕੋਈ ਵੀ ਖੇਡ ਖੇਡਣੀ ਆ ਕਿ ਉਹਦੇ ਵਿੱਚ ਸਭ ਤੋਂ ਜ਼ਰੂਰੀ ਦੋ ਤਿੰਨ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਅਸੀਂ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖੀਏ।
ਸਾਰਿਆਂ ਨੂੰ ਪਹਿਲਾਂ ਤਾਂ ਨਿਤਨੇਮ ਹੈ ਵੀ ਜਿਹੜਾ ਤੜਕੇ ਉੱਠ ਕੇ ਮਿਹਨਤ ਕਰਦਾ ਬੰਦਾ।
ਜੀ।
ਬਾਕੀ ਜਿਹੜਾ ਆਪਣਾ ਖਾਣ ਪੀਣਾ ਹੈ, ਇਹ ਉਹਨੇ ਤਜਰਬੇ ਨਾਲੇ ਖਾਣਾ ਪੈਂਦਾ ਮਤਲਬ ਵੀ ਆਪਾਂ ਨੇ ਕਿਹੜੇ ਟਾਈਮ ਪ੍ਰੈਕਟਿਸ ਕਰਨੀ ਹੈ, ਕਿਹੜੇ ਟਾਈਮ ਖਾਣਾ ਹੈ, ਉਹ ਉਸਤਾਦਾਂ ਤੋਂ ਮਿਲਣਾ ਹੈ,
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ।
ਉਹ ਮੈਡੀਕਲ ਸਟੋਰਾਂ ਤੋਂ ਨਹੀਂ ਮਿਲਣਾ ਜੇ ਲੰਬਾ ਖੇਡਣਾ ਹੈ।
ਕੀ ਬਾਤ ਹੈ ਜੀ, ਜੀ।
ਅੱਜ ਕੱਲ੍ਹ ਦੀ ਕਬੱਡੀ 'ਚ ਕੋਈ ਵੀ ਕੋਈ ਵੀ ਗੇਮ ਆ ਰਹੀ ਹੈ, ਜਿਹਨਾਂ ਦੇ ਟੈਸਟ ਜਾਂਦੇ ਨੇ, ਓਲੰਪਿਕ 'ਚ ਜਾਂਦੇ ਨੇ, ਏਸ਼ੀਆ ਜਾਂਦੇ ਨੇ, ਉੱਥੇ ਟੈਸਟ ਹੁੰਦੇ ਨੇ, ਉੱਥੇ ਤਾਂ ਮਤਲਬ ਵੀ ਕੰਟਰੋਲ ਹੈਗਾ। ਇਹ ਹੇਠਲੇ ਲੈਵਲ 'ਤੇ ਕੰਟਰੋਲ ਨਹੀਂ ਹੈਗਾ। ਜੇਕਰ ਪਿੰਡਾਂ ਦੀਆਂ ਛਿੰਝਾਂ ਹੁੰਦੀਆਂ ਨੇ, ਉਹਨਾਂ 'ਚ ਵੀ ਨਹੀਂ ਕੰਟਰੋਲ, ਵੇਟ ਲਿਫਟਰ ਹੁੰਦੇ ਨੇ, ਉਹਨਾਂ 'ਚ ਵੀ ਨਹੀਂ ਕੰਟਰੋਲ, ਕਬੱਡੀ 'ਚ ਵੀ ਨਹੀਂ ਕੰਟਰੋਲ।
ਜੀ।
ਠੀਕ ਹੈ ਕਿ ਨਹੀਂ?
ਬਿਲਕੁਲ ਠੀਕ ਹੈ ਜੀ।
ਇਹ ਗੱਲਾਂ ਮਰ ਵੀ ਬਹੁਤ ਸੋਚਣ ਵਾਲੀਆਂ ਨੇ ਸਾਰਿਆਂ ਨੂੰ।
ਸੋਚਣੇ ਵਾਲੇ, ਬਿਲਕੁਲ ਠੀਕ ਹੈ, ਜੇ ਭਵਿੱਖ ਬਚਾਉਣਾ ਤਾਂ।
ਵੇਖੋ ਜੀ।
ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਸੋ ਇੱਕੋ ਬਾਂਹ ਦੇ ਨਾਲ ਕਬੱਡੀ ਜਿਹੜੀ ਇਹਨਾਂ ਨੇ ਖੇਲੀ ਹੈ, ਤੇ ਕਈ ਵਾਰੀ ਮੇਰੇ ਵਰਗੇ ਦੇ ਦੋ ਹੱਥ ਹੁੰਦੇ ਤੇ ਅਸੀਂ ਗਲਾਸ ਚੱਕ ਕੇ ਪਾਣੀ ਦਾ ਨਹੀਂ ਪੀਂਦੇ। ਇਹਨਾਂ ਨੇ ਕਬੱਡੀ ਖੇਲੀ, ਕਬੱਡੀ ਜਿੱਤੀ, ਲੋਕਾਂ ਦੇ ਦਰਸ਼ਕਾਂ ਦੇ ਜਿਹੜੇ ਉਹ ਦਿਲ ਜਿੱਤੇ। ਸੋ ਮੈਨੂੰ ਲੱਗਦਾ ਕਿ ਇਹਨਾਂ ਤੋਂ ਬਹੁਤ ਸਾਰਾ ਸਾਨੂੰ ਦ੍ਰਿੜਤਾ ਮਿਲਦੀ ਹੈ, ਹੌਸਲਾ ਮਿਲਦਾ ਹੈ। ਇੱਕ ਤਰ੍ਹਾਂ ਦੇ ਨਾਲ ਇਦਾਂ ਕਿਹਾ ਜਾ ਸਕਦਾ ਕਿ ਅਸੀਂ ਕੋਈ ਵੀ ਕੰਮ ਜਿਹੜਾ ਕਰ ਸਕਦੇ ਹਾਂ ਜੇ ਥੋੜੀ ਜਿਹੀ ਦ੍ਰਿੜਤਾ ਹੋਵੇ। ਇਸ ਗੁਰੂ ਘਰ ਦੀ ਇਮਾਰਤ ਵੀ ਵੱਡੀ ਹੋਊਗੀ, ਇੱਥੇ ਬੱਸ ਦੀ ਸੰਗਤ ਜਿਹੜੀ ਆ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਆਊਗੀ। ਤੇ ਮੈਂ ਉਮੀਦ ਕਰਦਾ ਪ੍ਰਬੰਧਕਾਂ ਤੋਂ ਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਲਈ ਗੁਰੂ ਘਰ ਦੇ ਦਰ ਇਹ ਹਮੇਸ਼ਾ ਖੋਲ੍ਹ ਕੇ ਰੱਖਣ, ਕਿਉਂਕਿ ਸਭ ਤੋਂ ਵੱਧ ਲੋੜਵੰਦ ਜਿਹੜੇ ਆ ਉਹੀ ਹੁੰਦੇ ਆ। ਸੋ ਇੱਕ ਵਾਰ ਫੇਰ ਗੋਲਡ ਕੋਸਟ ਦੀ ਧਰਤੀ ਤੋਂ, ਸਿੰਘ ਸਭਾ ਗੁਰੂ ਘਰ ਗੋਲਡ ਕੋਸਟ ਤੋਂ ਮੈਨੂੰ parmvir singh baath ਨੂੰ ਦਿਓ ਆਗਿਆ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।